ਗੱਲ ਬਣਾ ਜੋਗੀ ਤੇ ਮੇਰੀ ਖੈਰ ਝੋਲੀ ਵਿੱਚ ਪਾ ਜੋਗੀ। ਮੇਰੀ ਵਿਗੜੀ ਗੱਲ ਬਣਾ ਜੋਗੀ ਤੇ ਮੇਰੀ ਖੈਰ ਝੋਲੀ ਵਿੱਚ
ਪਾ ਜੋਗੀ।
ਪਾ ਜੋਗੀ। ਇਹ ਮੇਰੇ ਪੌਣਾ ਹਰੀ ਸਰਕਾਰ। ਕਈ ਭਗਤ ਸਾਨੂੰ ਪੁੱਛਦੇ ਐ, ਕਹਿੰਦੇ ਤੁਸੀਂ ਇਹ ਮੱਥੇ ਦੇ ਉੱਪਰ ਵਿਭੂਤੀ ਕਿਉਂ ਲਗਾਉਂਦੇ ਹੋ? ਕਈਆਂ ਨੂੰ ਤਾਂ ਪਤਾ ਹੈ, ਕਈਆਂ ਨੂੰ ਨਹੀਂ ਪਤਾ ਕਿ ਤੁਸੀਂ ਜਿਹੜੀ ਮੱਥੇ ਦੇ ਉੱਪਰ ਵਿਭੂਤੀ ਲਗਾਉਂਦੇ ਹੋ ਕਿਉਂ ਲਗਾਉਂਦੇ ਹੋ। ਤਾਂ ਇੱਕ ਭਗਤ ਨੇ ਜਵਾਬ ਦਿੱਤਾ, ਕਹਿੰਦਾ ਭਗਤ ਜੀ, ਜਦੋਂ ਸਾਡੇ ਘਰ ਦੀਆਂ ਕੰਧਾਂ ਦੇ ਵਿੱਚ ਦਰਾਰਾਂ ਪੈ ਜਾਣ, ਸਾਡੇ ਘਰ ਦੀਆਂ ਕੰਧਾਂ ਦੇ ਵਿੱਚ ਦਰਾਰਾਂ ਪੈ ਜਾਣ, ਫਿਰ ਅਸੀਂ ਰੇਤਾ ਬਜਰੀ ਸੀਮਿੰਟ ਦੇ ਨਾਲ ਉਹਦੀ ਰਿਪੇਅਰ ਕਰਾਉਂਦੇ ਹਾਂ, ਕਰਾਉਂਦੇ ਆ ਨਾ ਪਰ ਰਿਪੇਅਰ। ਐਸੇ ਤਰ੍ਹਾਂ ਜਦੋਂ ਸਾਡੀਆਂ ਕਿਸਮਤ ਦੀਆਂ ਲਕੀਰਾਂ ਦੇ ਵਿੱਚ ਕੋਈ ਦਰਾਰ ਪੈ ਜਾਵੇ, ਸਾਡੀ ਕਿਸਮਤ ਮਾੜੀ ਹੋਣ ਲੱਗ ਜਾਏ, ਤਾਂ ਪੌਣਾ ਹਰੀ ਜੀ ਦੇ ਦਰਬਾਰ ਦੀ ਵਿਭੂਤੀ ਆਪਣੇ ਮੱਥੇ ਨਾਲ ਲਗਾ ਲਿਓ, ਤੁਹਾਡੀਆਂ ਤਕਦੀਰਾਂ ਚੇਂਜ ਹੋ ਜਾਣਗੀਆਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਵਿਭੂਤੀ ਦੇ ਲਈ ਲਗਾ ਲਓ। ਸੋ ਕੀ ਲਿਖਿਆ? ਰਤਨੋਂ ਤੇ ਪਾਲੀ ਪਾਲੀ ਪਾ ਦੇ ਖੈਰ ਮੰਗਤੀ ਨੂੰ। ਜਿਨ੍ਹਾਂ ਦੇ ਹੱਥਾਂ ਵਿੱਚ ਗਲਾਸ ਹੈ ਜਾਂ ਬਾਹਾਂ ਦੇ ਵਿੱਚ ਜਵਾਕ ਹੈ, ਸਿਰਫ ਉਹਨਾਂ ਨੂੰ ਹੀ ਮਾਫ ਹੈ, ਬਾਕੀ ਖੜੇ ਹੋ ਜਾਓ। ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਇੱਕ ਮਿੰਟ ਆ ਚਾਹ ਬਾਅਦ ਚ ਪੀ ਲਿਓ ਤੁਸੀਂ, ਹੁਣ ਖੜੇ ਹੋ ਜਾਓ ਜਰਾ ਇੱਕ ਮਿੰਟ। ਹਾਂ, ਆ ਚਾਹ ਪਤਾ ਨਹੀਂ ਕਿੱਥੋਂ ਆ ਜਾਂਦੀ ਵਿੱਚ। ਭੈਣ ਜੀ ਖੜੇ ਹੋਵੋ ਤੁਸੀਂ। ਆ ਸਾਡੇ ਜੀਜਾ ਜੀ ਦੀ ਫਰਮਾਇਸ਼ ਕੀਤੀ ਹੋਈ ਹੈ, ਚਾਟੀ ਚੋਂ ਮਧਾਣੀ ਲੈ ਗਿਆ। ਹੁਣ ਅੱਜ ਉਹ ਵੀ ਤੁਹਾਡੀ ਫਰਮਾਇਸ਼ ਪੂਰੀ ਕਰਕੇ ਜਾਣੀ, ਆਪਾਂ ਜਾਂਦੇ ਨਹੀਂ ਅੱਜ ਕਿਤੇ। ਭੈਣ ਜੀ ਖੜੇ ਹੋਵੋ, ਸਾਡੀਆਂ ਭੈਣਾਂ ਰੋਪੜ ਤੋਂ ਵੀ ਆਏ ਹਾਏ ਹਾਏ, ਆਜੋ ਖੜੇ ਹੋਵੋ ਸਾਡੇ ਸਾਰੇ, ਆਓ ਜਰਾ ਚਾਹ।